ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦਰਬਾਰ ਸਾਹਿਬ ਤੇ ਜ਼ਾਰੋ ਕਤਾਰ ਰੋਂਦੀ ਹੋਈ ਔਰਤ ਨੂੰ ਜਦੋਂ ਉਹਦੇ ਰੋਣ ਦੀ ਵਜ੍ਹਾ ਪੁੱਛੀ ਗਈ ਤੇ ਉਹਨੇ ਇਹੋ ਜਿਹੀ ਵਜ੍ਹਾ ਦੱਸੀ ਕਿ ਸੁਣਨ ਆਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕੀ ਵਜ੍ਹਾ ਦੱਸੀ, ਇਹ ਅਸੀਂ ਅਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਹਾਂ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਸ਼੍ਰੀ ਦਰਬਾਰ ਸਾਹਿਬ ਦੇ ਇੱਕ ਕੋਨੇ ਵਿੱਚ ਬੈਠੀ ਇੱਕ ਬੀਬੀ ਗੁਰਬਾਣੀ ਸੁਣਦੀ ਸੁਣਦੀ ਰੋ ਰਹੀ ਸੀ, ਤਾਂ ਕੋਲੋਂ ਦੀ ਲੰਘ ਰਹੇ ਇੱਕ ਆਦਮੀ ਤੋਂ ਰਿਹਾ ਨਾ ਗਿਆ, ਤਾਂ ਉਹ ਉਸ ਬੀਬੀ ਨੂੰ ਉਸ ਦੇ ਰੋਣ ਦਾ ਕਾਰਨ ਪੁੱਛਣ ਲੱਗਾ ਕਿ ਬੀਬੀ, ਗੁਰੂ ਦੇ ਘਰ ਆ ਕੇ ਤੂੰ ਰੋ ਕਿਉਂ ਰਹੀ ਐ? ਪਰ ਉਸ ਬੀਬੀ ਨੇ ਉਸ ਆਦਮੀ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਲਗਾਤਾਰ ਰੋਂਦੀ ਰਹੀ। ਉਸ ਔਰਤ ਨੂੰ ਦੇਖ ਕੇ ਏਦਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਕੁਝ ਕਹਿਣਾ ਤਾਂ ਚਾਹੁੰਦੀ ਹੈ, ਪਰ ਕਹਿਣ ਦੀ ਹਿੰਮਤ ਨਾ ਪੈ ਰਹੀ ਹੋਵੇ। ਤਾਂ ਉਸ ਆਦਮੀ ਨੇ ਦੁਬਾਰਾ ਤੋਂ ਪੁੱਛਿਆ ਕਿ ਦੱਸ ਬੀਬੀ, ਤੇਰੇ ਰੋਣ ਦਾ ਕਾਰਨ ਕੀ ਹੈ? ਇਸ ਦਰ ਤੋਂ ਤਾਂ ਲੋਕ ਖੁਸ਼ੀਆਂ ਲੈ ਕੇ ਜਾਂਦੇ ਨੇ ਤੇ ਤੂੰ ਰੋ ਰਹੀ ਐਂ। ਮੇਰੀ ਭੈਣ, ਦੱਸ ਮੈਨੂੰ ਕੀ ਹੋਇਆ? ਤਾਂ ਉਸ ਔਰਤ ਨੇ ਹਿੰਮਤ ਜਿਹੀ ਕੀਤੀ ਤੇ ਆਪਣੀ ਹੱਡ ਬੀਤੀ ਸੁਣਾਈ, ਜਿਸ ਨੂੰ ਸੁਣ ਕੇ ਉਸ ਆਦਮੀ ਨੂੰ ਇੰਨਾ ਵੱਡਾ ਝਟਕਾ ਲੱਗਾ ਕਿ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬੀਬੀ ਨੇ ਕਿਹਾ ਕਿ ਮੇਰੇ ਵਿਆਹ ਨੂੰ ਕਰੀਬ 8 ਸਾਲ ਬੀਤ ਚੁੱਕੇ ਹਨ ਤੇ ਮੇਰਾ ਪਤੀ ਨੇੜੇ ਦੀ ਫੈਕਟਰੀ ਵਿੱਚ ਨੌਕਰੀ ਕਰਦਾ ਹੈ। ਤਨਖਾਹ ਵੀ ਬਹੁਤ ਜ਼ਿਆਦਾ ਨਹੀਂ, ਪਰ ਇੰਨੀ ਕੁ ਹੈਗੀ ਹੈ ਕਿ ਸਾਡੇ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਹੈ। ਇਸ ਦੇ ਨਾਲ ਹੀ ਮੇਰਾ ਇੱਕ 7 ਸਾਲ ਦਾ ਪੁੱਤਰ ਵੀ ਹੈ, ਜਿਹੜਾ ਕਿ ਬਹੁਤ ਬੁੱਧੀਵਾਨ ਹੈ। ਅਸੀਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ, ਪਰ ਜਿਵੇਂ ਕਿ ਇਨਸਾਨ ਦੀ ਫਿਤਰਤ ਹੈ ਕਿ ਉਹ ਹਮੇਸ਼ਾ ਪਰਮਾਤਮਾ ਨੂੰ ਦੁੱਖ ਵੇਲੇ ਹੀ ਯਾਦ ਕਰਦਾ ਹੈ, ਤੇ ਮੇਰੇ ਨਾਲ ਵੀ ਕੁਝ ਅਜਿਹਾ ਹੀ ਹੋਇਆ ਹੈ। ਭਾਵੇਂ ਮੈਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਨਾ ਹੀ ਕਦੀ ਸੋਚਿਆ, ਪਰ ਸੱਚ ਇਹ ਵੀ ਹੈ ਕਿ ਮੈਂ ਕਦੀ ਗੁਰੂ ਘਰ ਵੀ ਨਹੀਂ ਆਈ। ਦਰਅਸਲ ਕੁਝ ਦਿਨ ਪਹਿਲਾਂ ਮੇਰੇ ਬੱਚੇ ਨੂੰ ਸਾਹ ਲੈਣ ਵਿੱਚ ਦਿੱਕਤ ਆ ਰਹੀ ਸੀ, ਤਾਂ ਮੈਂ ਨੇੜੇ ਦੇ ਸਰਕਾਰੀ ਹਸਪਤਾਲ ਵਿੱਚ ਉਸ ਨੂੰ ਦਿਖਾਇਆ ਤੇ ਜਦੋਂ ਬੱਚੇ ਦੇ ਟੈਸਟ ਲਏ ਗਏ ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਇਸ ਨੂੰ ਰੈਸਪੀਰੇਟਰੀ ਨਾਮ ਦੀ ਬਿਮਾਰੀ ਹੈ, ਜਿਸ ਦਾ ਇਲਾਜ ਭਾਰਤ ਵਿੱਚ ਕਿਤੇ ਨਹੀਂ ਹੁੰਦਾ ਤੇ ਇਸ ਬਿਮਾਰੀ ਦਾ ਇਲਾਜ ਸਿਰਫ ਇੱਕ ਹੀ ਡਾਕਟਰ ਕਰ ਸਕਦਾ ਹੈ, ਪਰ ਉਹ ਵੀ ਅਮਰੀਕਾ ਵਿੱਚ ਰਹਿੰਦਾ ਹੈ।
ਤੇ ਉਸ ਡਾਕਟਰ ਦੀ ਫੀਸ ਵੀ ਲੱਖਾਂ ਕਰੋੜਾਂ ਵਿੱਚ ਹੁੰਦੀ ਹੈ। ਤਾਂ ਡਾਕਟਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਮੇਰਾ ਪੁੱਤਰ ਮੇਰੇ ਹੱਥਾਂ ਤੋਂ ਜਾਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਮੇਰੇ ਪਤੀ ਦੀ ਤਨਖਾਹ ਨਾਲ ਤਾਂ ਸਾਡੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਹੈ। ਫਿਰ ਮੈਂ ਉਸ ਡਾਕਟਰ ਦੀ ਫੀਸ ਦੀ ਗੱਲ ਤਾਂ ਦੂਰ, ਬਲਕਿ ਉਹਦੇ ਤੱਕ ਪਹੁੰਚ ਵੀ ਨਹੀਂ ਸਕਦੀ। ਔਰਤ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਆਦਮੀ ਹੈਰਾਨ ਜਿਹਾ ਹੋ ਗਿਆ ਤੇ ਪੁੱਛਣ ਲੱਗਾ ਕਿ ਬੀਬੀ, ਜੇਕਰ ਤੈਨੂੰ ਪਤਾ ਹੈ ਕਿ ਤੂੰ ਉਸ ਡਾਕਟਰ ਤੱਕ ਨਹੀਂ ਪਹੁੰਚ ਸਕਦੀ, ਤਾਂ ਫਿਰ ਤੂੰ ਇੱਥੇ ਕੀ ਕਰ ਰਹੀ ਐਂ? ਤਾਂ ਰੋਂਦੀ ਰੋਂਦੀ ਉਸ ਔਰਤ ਨੇ ਜਵਾਬ ਦਿੱਤਾ ਕਿ ਮੇਰਾ ਘਰ ਇਸ ਗੁਰੂ ਘਰ ਤੋਂ ਥੋੜ੍ਹੀ ਜਿਹੀ ਦੂਰੀ ਤੇ ਹੈ, ਪਰ ਫਿਰ ਵੀ ਮੈਂ ਕਦੀ ਇੱਥੇ ਮੱਥਾ ਟੇਕਣ ਨਹੀਂ ਆਈ। ਤਾਂ ਹੁਣ ਜਦੋਂ ਮੇਰਾ ਪੁੱਤਰ ਬਿਮਾਰ ਹੋਇਆ ਤਾਂ ਮੇਰੇ ਕੋਲ ਕੋਈ ਰਸਤਾ ਨਾ ਬਚਿਆ। ਤਾਂ ਇੱਕ ਰਾਤ ਇੱਕ ਸਾਧੂ ਬਾਬਾ ਮੇਰੇ ਸੁਪਨੇ ਵਿੱਚ ਆਇਆ ਸੀ, ਜਿਸ ਦੀ ਲੰਮੀ ਦਾੜ੍ਹੀ, ਤਨ ਤੇ ਚੋਲਾ ਤੇ ਪੈਰਾਂ ਵਿੱਚ ਖੜਾਵਾਂ ਪਾਈਆਂ ਹੋਈਆਂ ਸਨ। ਤੇ ਉਸ ਸਾਧੂ ਨੇ ਮੈਨੂੰ ਕਿਹਾ ਸੀ ਕਿ ਬੀਬੀ, ਤੇਰੇ ਘਰ ਦੇ ਪਾਸ ਦੁਨੀਆ ਨੂੰ ਤਾਰਨ ਵਾਲੇ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਹੈ ਤੇ ਤੂੰ ਉੱਥੇ ਜਾਇਆ ਕਰ। ਜੇਕਰ ਗੁਰੂ ਦੀ ਮਿਹਰ ਹੋਈ ਤਾਂ ਤੈਨੂੰ ਉਸ ਡਾਕਟਰ ਕੋਲ ਜਾਣ ਦੀ ਕੋਈ ਲੋੜ ਨਹੀਂ, ਬਲਕਿ ਉਹ ਡਾਕਟਰ ਆਪ ਚੱਲ ਕੇ ਤੇਰੇ ਪਾਸ ਆਵੇਗਾ। ਬਸ ਉਸੇ ਦਿਨ ਤੋਂ ਹੀ ਮੈਂ ਇੱਥੇ ਆ ਕੇ ਕੁਝ ਸਮਾਂ ਸੇਵਾ ਕਰਦੀ ਤੇ ਬਾਕੀ ਦਾ ਸਮਾਂ ਗੁਰਬਾਣੀ ਕੀਰਤਨ ਸੁਣਦੀ ਹਾਂ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਆਪਣੇ ਪੁੱਤਰ ਨੂੰ ਬਚਾਉਣ ਦਾ, ਸਿਵਾਏ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ। ਉਸ ਔਰਤ ਦੀ ਪੂਰੀ ਗੱਲ ਸੁਣ ਕੇ ਉਸ ਆਦਮੀ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ ਤੇ ਉਹ ਆਖਣ ਲੱਗਾ ਕਿ ਬਸ ਕਰ ਭੈਣੇ, ਗੁਰੂ ਰਾਮਦਾਸ ਦੇ ਦਰ ਬਾਰੇ ਮੈਂ ਸੁਣਿਆ ਤਾਂ ਬਹੁਤ ਸੀ, ਪਰ ਅੱਜ ਦੇਖ ਵੀ ਲਿਆ, ਕਿਉਂਕਿ ਅਮਰੀਕਾ ਵਾਲਾ ਉਹ ਡਾਕਟਰ ਮੈਂ ਹੀ ਹਾਂ। ਮੈਂ ਲੋਕਾਂ ਦੇ ਮੂੰਹੋਂ ਸੁਣਿਆ ਸੀ ਕਿ ਇਸ ਦਰ ਤੇ ਚਮਤਕਾਰ ਹੁੰਦੇ ਹਨ, ਜਿਸ ਕਰਕੇ ਮੈਂ ਵੀ ਇਸ ਗੁਰਦੁਆਰੇ ਦੇ ਦਰਸ਼ਨਾਂ ਲਈ ਆਇਆ ਸੀ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਗੁਰੂ ਰਾਮਦਾਸ ਪਾਤਸ਼ਾਹ ਮੈਨੂੰ ਇੱਥੇ ਕਿਉਂ ਲੈ ਕੇ ਆਏ ਨੇ। ਮੈਂ ਨਹੀਂ ਸੀ ਜਾਣਦਾ ਕਿ ਮੇਰਾ ਵੀ ਕੋਈ ਇੱਥੇ ਇੰਤਜ਼ਾਰ ਕਰ ਰਿਹਾ ਹੈ। ਮੇਰੀਏ ਭੈਣੇ, ਗੁਰੂ ਰਾਮਦਾਸ ਪਾਤਸ਼ਾਹ ਨੇ ਤੇਰੇ ਤੇ ਮਿਹਰ ਕਰ ਦਿੱਤੀ ਹੈ ਤੇ ਤੇਰੇ ਪੁੱਤਰ ਨੂੰ ਠੀਕ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਨੂੰ ਇਹ ਸੇਵਾ ਗੁਰੂ ਰਾਮਦਾਸ ਪਾਤਸ਼ਾਹ ਨੇ ਆਪ ਬਖਸ਼ੀ ਹੈ।
ਉਹ ਡਾਕਟਰ ਉਸ ਬੱਚੇ ਨੂੰ ਆਪਣੇ ਖਰਚੇ ਤੇ ਅਮਰੀਕਾ ਲੈ ਕੇ ਗਿਆ ਤੇ ਬਿਨਾਂ ਕੋਈ ਪੈਸੇ ਲਏ ਫ੍ਰੀ ਵਿੱਚ ਉਸ ਦਾ ਇਲਾਜ ਕੀਤਾ ਤੇ ਕੁਝ ਹੀ ਮਹੀਨਿਆਂ ਵਿੱਚ ਬੱਚਾ ਪੂਰੀ ਤਰ੍ਹਾਂ ਠੀਕ ਹੋ ਕੇ ਘਰ ਵਾਪਿਸ ਆ ਗਿਆ, ਜਿਸ ਤੋਂ ਬਾਅਦ ਉਹ ਪੂਰਾ ਪਰਿਵਾਰ ਤੇ ਉਹ ਡਾਕਟਰ ਗੁਰੂ ਰਾਮਦਾਸ ਜੀ ਦੇ ਦਰ ਦਾ ਪੱਕਾ ਸੇਵਕ ਬਣ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਇਦਾਂ ਲੱਗਦਾ ਹੈ ਕਿ ਸਾਨੂੰ ਗੁਰਬਾਣੀ ਪੜ੍ਹਨ ਜਾਂ ਗੁਰਦੁਆਰੇ ਜਾਣ ਦੀ ਕੀ ਲੋੜ ਹੈ, ਕਿਉਂਕਿ ਅਸੀਂ ਕਿਹੜਾ ਕਿਸੇ ਦਾ ਬੁਰਾ ਕਰਦੇ ਹਾਂ। ਪਰ ਸੰਗਤ ਜੀ, ਇਦਾਂ ਬਿਲਕੁਲ ਨਹੀਂ ਸੋਚਣਾ ਚਾਹੀਦਾ। ਬਹੁਤ ਚੰਗੀ ਗੱਲ ਹੈ ਕਿ ਅਸੀਂ ਕਿਸੇ ਦਾ ਬੁਰਾ ਨਹੀਂ ਕਰਦੇ ਤੇ ਸਾਡੇ ਉੱਪਰ ਸਮਾਂ ਵੀ ਚੰਗਾ ਚੱਲ ਰਿਹਾ ਹੈ, ਪਰ ਆਉਣ ਵਾਲੇ ਸਮੇਂ ਵਿੱਚ ਸਾਡੇ ਨਾਲ ਕੁਝ ਵੀ ਵਾਪਰ ਸਕਦਾ ਹੈ। ਸੋ ਜਿਸ ਪਰਮਾਤਮਾ ਨੇ ਸਾਨੂੰ ਇਸ ਦੁਨੀਆ ਤੇ ਭੇਜਿਆ ਹੈ, ਉਸ ਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਗੁਰੂ ਦਾ ਨਾਮ ਜਪਦੇ ਰਹੋ ਤੇ ਵੰਡ ਕੇ ਛਕਦੇ ਰਹੋ। ਸਤਿਨਾਮ ਸ਼੍ਰੀ ਵਾਹਿਗੁਰੂ।
ਅਸੀਂ ਭਾਵੇਂ ਕਿਸੇ ਦਾ ਬੁਰਾ ਕਰੀਏ ਜਾਂ ਨਾ ਕਰੀਏ, ਪਰ ਸਾਨੂੰ ਰੱਬ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਭਾਵੇਂ ਸਮਾਂ ਚੰਗਾ ਹੀ ਲੱਗਣ ਡਿਆ ਹੋਵੇ, ਚੰਗੇ ਸਮੇਂ 'ਚ ਰੱਬ ਨੂੰ ਜ਼ਿਆਦਾ ਯਾਦ ਕਰਨਾ ਚਾਹੀਦਾ ਹੈ, ਰੱਬ ਦੇ ਜ਼ਿਆਦਾ ਕਰੀਬ ਆ ਜਾਣਾ ਚਾਹੀਦਾ, ਉਹਦੀਆਂ ਦਿੱਤੀਆਂ ਹੋਈਆਂ ਨੇਮਤਾਂ ਦਾ ਜ਼ਿਆਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ। ਪਰ ਅਸੀਂ ਲੋਕ ਕੀ ਕਰਨੇ ਆਂ? ਅਸੀਂ ਉਲਟ ਕਰਨੇ ਆਂ। ਜਦੋਂ ਸਮਾਂ ਚੰਗਾ ਲੱਗਣ ਡਿਆ ਹੁੰਦਾ ਹੈ, ਕੋਈ ਦੁੱਖ ਤਕਲੀਫ ਨਹੀਂ ਹੁੰਦੀ, ਬਿਮਾਰੀ ਨਹੀਂ ਹੁੰਦੀ, ਕੋਈ ਪਰੇਸ਼ਾਨੀ ਨਹੀਂ ਆਉਂਦੀ, ਤੇ ਅਸੀਂ ਰੱਬ ਨੂੰ ਯਾਦ ਹੀ ਨਹੀਂ ਕਰਦੇ। ਨਾ ਇਬਾਦਤ ਗਾਹਾਂ ਵਿੱਚ ਜਾਂਦੇ ਆਂ, ਨਾ ਉਹਨੂੰ ਜਾ ਕੇ ਯਾਦ ਕਰਨੇ ਆਂ, ਨਾ ਉਹਨੂੰ ਉਸ ਲਗਨ ਨਾਲ ਪੁਕਾਰਨੇ ਆਂ ਜਿਸ ਤਰ੍ਹਾਂ ਕਿ ਉਹਨੂੰ ਪੁਕਾਰਨੇ ਦਾ ਹੱਕ ਹੈ। ਕੀ ਸਿਰਫ ਪਰੇਸ਼ਾਨੀਆਂ ਆਉਣ ਤੇ ਹੀ ਰੱਬ ਨੂੰ ਪੁਕਾਰਨਾ ਚਾਹੀਦਾ ਹੈ? ਉਹਨੇ ਜਿਹੜਾ ਸਾਨੂੰ ਆਹ ਸਰੀਰ ਦਿੱਤਾ ਹੈ, ਤੰਦਰੁਸਤ ਸਾਨੂੰ ਪੈਦਾ ਕੀਤਾ ਹੈ, ਬਿਮਾਰੀਆਂ ਤੋਂ ਦੂਰ ਰੱਖਿਆ, ਇਹ ਉਹਦੀਆਂ ਵੱਡੀਆਂ ਨੇਮਤਾਂ ਦੇ ਵਿੱਚੋਂ ਇੱਕ ਨੇਮਤ ਹੈਗੀ ਹੈ। ਔਲਾਦ ਦਿੱਤੀ ਹੈ, ਇਹ ਬਹੁਤ ਵੱਡੀ ਨੇਮਤ ਹੈਗੀ ਹੈ। ਸੁੱਖ ਸਕੂਨ ਦਿੱਤਾ ਹੈ ਜ਼ਿੰਦਗੀ 'ਚ। ਜ਼ਿੰਦਗੀ 'ਚ ਭਾਵੇਂ ਓਨਾ ਮਾਲੋ ਦੌਲਤ ਨਾ ਹੋਵੇ, ਪਰ ਜਿਹੜੀ ਸਕੂਨ ਹੈ, ਇਹ ਵੀ ਬਹੁਤ ਵੱਡੀ ਨੇਮਤ ਹੈ ਔਰ ਉਸ ਸਕੂਨ ਤੇ ਸਾਨੂੰ ਰੱਬ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ। ਪਰ ਅਸੀਂ ਲੋਕ ਭੁੱਲ ਜਾਈਦਾ, ਇਹ ਸੋਚੀਦਾ ਹੈ ਕਿ ਅਸੀਂ ਤੇ ਕਿਸੇ ਦਾ ਮਾੜਾ ਨਹੀਂ ਕਰਨ ਡਏ ਹੈਗੇ ਤੇ ਸਾਡੇ ਨਾਲ ਵੀ ਮਾੜਾ ਨਹੀਂ ਹੋ ਸਕਦਾ, ਇਸ ਲਈ ਅਸੀਂ ਰੱਬ ਨੂੰ ਯਾਦ ਹੀ ਨਹੀਂ ਕਰੀਦਾ। ਬਾਜ਼ ਦਫਾ ਰੱਬ ਆਪਣੇ ਬੰਦਿਆਂ ਨੂੰ ਅਜ਼ਮਾਇਸ਼ਾਂ ਦੇ ਕੇ ਅਜ਼ਮਾਉਂਦਾ ਹੈ ਕਿ ਇਹ ਮੈਨੂੰ ਹੁਣ ਪੁਕਾਰਨਗੇ ਜਾਂ ਇਹ ਜਨ੍ਹਾਂ ਦੀ ਜ਼ਿੰਦਗੀ 'ਚ ਮੈਂ ਸੁੱਖ ਸਕੂਨ ਦਿੱਤਾ ਹੈ, ਇਹ ਮੈਨੂੰ ਯਾਦ ਨਹੀਂ ਕਰਨ ਡਏ, ਜਦੋਂ ਤਕਲੀਫ ਦੇਵਾਂਗਾ ਫੇਰ ਤੇ ਮੇਰੇ ਕੋਲ ਆਉਣਗੇ। ਔਰ ਇਹੀ ਵਜ੍ਹਾ ਹੈ ਕਿ ਅਸੀਂ ਫਿਰ ਵਾਕਈ ਉਸ ਰੱਬ ਦੇ ਕੋਲ ਜਾਂਦੇ ਹਾਂ ਔਰ ਉਹਨੂੰ ਸੱਚੇ ਦਿਲ ਨਾਲ ਪੁਕਾਰਨੇ ਆਂ ਤੇ ਉਹ ਰੱਬ ਸਾਡੀ ਪੁਕਾਰ ਸੁਣ ਵੀ ਲੈਂਦਾ ਹੈ। ਜਿਸ ਤਰ੍ਹਾਂ ਕਿ ਸਟੋਰੀ ਦੇ ਵਿੱਚ ਵੀ ਦੱਸਿਆ ਗਿਆ ਕਿ ਔਰਤ ਜਿਹੜੀ ਕਦੀ ਨਾ ਦਰਬਾਰ ਸਾਹਿਬ ਆਈ ਸੀ ਤੇ ਨਾ ਹੀ ਉਹਨੇ ਗੁਰਬਾਣੀ ਪੜ੍ਹੀ ਸੀਗੀ।
اور ایہہ سوچدی سیگی، اسیں تے کدی کسے دا برا نہیں کیتا، اسیں اپنی زندگی گزر بسر کرن ڈئے ہیگے آں۔ اوہ جس طرح دی وی گزرن ڈئی اے، اوہ اوہدے وچ سکون دے وچ سی، اس توں خوش سیگے۔ پر ویکھو، جدوں رب نے اوہنوں اپنے کول بلاؤنا سیگا، اوہدے دل چ اپنی محبت پیدا کرنی سیگی، فیر اوہنے ویکھو کس طرح اس نوں ازمائش دے وچ پایا۔ تے اوہنے جدوں سچے دل نال جا کے رب نوں پکاریا تے ਰੱਬ ਨੇ اوہدی ازمائش دا حل اوہدے کول ای اوہنوں لیا تا۔ جیہڑا اوہدا حل سیگا، اوہ کتھوں لکھاں کوہواں توں چل کے اوہدے کول آ گیا۔ ایہہ ہے ਰੱਬ ਦੀ کرامات۔ ਰੱਬ فیر اس ਤਰ੍ਹਾਂ ਇਨਸਾਨ ਦੇ ਉੱਤੇ ਮਿਹਰਬਾਨ ہوندا ہے، جدوں اوہ ਪੁਕਾਰਦਾ ہے کہ اوہ اوہدے بھل جاندا ہے کہ ایہہ میرا ਬੰਦਾ مینوں بھلی بیٹھا سیگا۔ بس اوہدی پکار دا انتظار کردا ہے کہ ایہنے مینوں پکاریا ہے تے میں ہن ایہدی پکار سننی آ اور ایہدا حل وی ایہنوں دینا ہے، ایہہ پریشان ہیگا وے۔ اور اسے طرح اس بی بی دے نال وی ہویا کہ اوہنے ਰੱਬ ਨੂੰ جدوں سچے نیت نال پکارنا شروع کر دتا تے ਰੱਬ ਨੇ کتھوں اوہدا حل جیہڑا وے اوہدے کول ای آ گیا اور اوہدے بچے نوں زندگی وی مل گئی، تندرست وی ہو گیا۔ ایہہ ویرو سکھیا جیہڑی ہے ساڈے ساریاں واسطے اس سٹوری دے وچ اک سکھیا ہیگی ہے کہ حالات جیہو جیہے مرضی ہون، ਰੱਬ ਨੂੰ ਹਮੇਸ਼ਾ ਯਾਦ ਰੱਖੋ، اوہنوں ਪੁਕਾਰਦੇ ਰਵੋ۔ اوہنوں ਪੁਕਾਰਨੇ ਦੀ ਵਜ੍ਹਾ ਨਾਲ ای ਜ਼ਿੰਦਗੀ 'ਚ ਸਕੂਨ ਮੁਸਤਕਿਲ ਰਹੇਗਾ۔ ਤੇ ਜੇ ਸਿਰਫ ਪਰੇਸ਼ਾਨੀਆਂ, ਦੁੱਖ ਤਕਲੀਫਾਂ ਆਉਣ ਤੇ ਰੱਬ ਨੂੰ ਪੁਕਾਰਾਂਗੇ ਤੇ اک ਦਿਨ ਰੱਬ ਵੀ ਫੇਰ ਸਾਡੀ ਪੁਕਾਰ ਨਹੀਂ ਸੁਣੇਗਾ। ਮੈਨੂੰ ਜੋ ਵੀਡੀਓ ਵੇਖ ਕੇ ਲੱਗਾ ਵੀਰੋ, ਮੈਂ ਤੁਹਾਨੂੰ ਦੱਸ ਦਿਆਂ। ਤੁਹਾਡਾ ਵੀਡੀਓ ਬਾਰੇ ਕੀ ਖਿਆਲ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।